ਪੰਜਾਬ ਦੀ ਖੇਤਰੀ ਪਾਰਟੀਆਂ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦੇ ਅੰਦਰ ਬੜੇ ਧੜੇ ਨੇ। ਨਵੀਂ ਬਣੀ ਪਾਰਟੀ ਦਾ ਨਵਾਂ ਨਾਮ ਇੱਕ ਸਾਹਮਣੇ ਆ ਗਿਆ, ਜਿਸ ਦੇ ਵਿੱਚ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਜਾਂ ਅਖਬਾਰਾਂ ਦੇ ਵਿੱਚ ਖਬਰਾਂ ਲਵਾਈਆਂ ਨੇ, ਉਸ ਦੇ ਵਿੱਚ ਲਿਖਣ ਲੱਗ ਗਏ ਨੇ ਕਿ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ। ਇਹ ਬਾਗੀ ਧੜੇ ਦੀ ਗੱਲ ਕਰ ਰਹੇ ਹਾਂ ਕਿ ਉਹਨਾਂ ਨੇ ਪੱਕਾ ਨਾਮ ਇਸ ਨਾਮ ਦਾ ਰਜਿਸਟਰ ਕਰਾਉਣਾ ਹੈ, ਕਿਉਂਕਿ ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਹੀ ਨਾਮ ਸੀ, ਜਦੋਂ ਕਿਹਾ ਕਿ ਇੱਕ ਨਵਾਂ ਸ਼੍ਰੋਮਣੀ ਅਕਾਲੀ ਦਲ ਹੋਂਦ 'ਚ ਆਇਆ।
ਦੇਖੋ, ਜਿੱਦਣ Giani Harpreet Singh ਹੋਣੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ ਸੀ, ਕਹਿੰਦੇ ਕਿ ਅਸੀਂ ਵੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤਹਿਤ ਭਰਤੀ ਕੀਤੀ, ਸਭ ਕੁਝ ਡੈਲੀਗੇਟ ਬਣਾਏ, ਡੈਲੀਗੇਟ ਦੇ ਵਿੱਚ ਉਹਨਾਂ ਨੂੰ ਸਰਬਸੰਮਤੀ ਦੇ ਨਾਲ ਜਿਹੜਾ ਵਾ ਉਹਨਾਂ ਨੂੰ ਪ੍ਰਧਾਨ ਬਣਾ ਦਿੱਤਾ ਕਿ ਤੋਂ ਅਗਸਤ ਮਹੀਨੇ ਤੱਕ ਪੂਰਾ ਲਿਖਦੇ ਰਹੇ Giani Harpreet Singh ਪ੍ਰਧਾਨ ਸ਼੍ਰੋਮਣੀ ਅਕਾਲੀ ਦਲ।
ਹੂੰ
ਹੁਣ ਉਸ ਤੋਂ ਬਾਅਦ ਆ ਗਿਆ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ।
ਹੂੰ
ਹੁਣ ਜਿਹੜਾ ਉਹਨਾਂ ਦਾ ਫੇਸਬੁੱਕ ਪੇਜ ਆ, ਹੋਰ ਅਖਬਾਰਾਂ 'ਚ ਛਪ ਰਿਹਾ, ਉਹ ਆ ਗਿਆ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ। ਇਹ ਹੁਣ ਆਪਣੇ ਆਪ 'ਚ ਸਵਾਲ ਖੜੇ ਹੋ ਰਹੇ ਨੇ ਕਿ ਕੀ Giani Harpreet Singh ਹੋਣਾ ਨੇ ਪਾਰਟੀ ਦਾ ਨਾਮ ਰੱਖ ਲਿਆ ਕਿ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ, ਜਾਂ ਇਹ ਇਕੱਲਾ ਫੇਸਬੁੱਕ ਤੇ ਜਾਂ ਤੁਹਾਡੇ ਸੋਸ਼ਲ ਮੀਡੀਆ ਤੇ ਹੀ ਲਿਖਿਆ ਜਾ ਰਿਹਾ ਹੈਗਾ, ਜਾਂ ਕੀ ਤੁਹਾਨੂੰ ਕਾਨੂੰਨੀ ਤੌਰ ਤੇ ਸਮਝ ਲੱਗ ਗਈ ਹੈ, ਵਿਧਾਨਿਕ ਤੌਰ ਤੇ ਸਮਝ ਲੱਗ ਗਈ ਹੈ ਕਿ ਤੁਹਾਡਾ ਪਾਰਟੀ ਰਜਿਸਟਰਡ ਨਹੀਂ ਹੋਣੀ, ਤੁਸੀਂ ਉਸ ਅਕਾਲੀ ਦਲ ਤੇ ਕਬਜ਼ਾ ਨਹੀਂ ਕਰ ਸਕਦੇ ਹੈਗੇ, ਤੇ ਇੰਨੀ ਜਿਹੜੀ ਮਿਹਨਤ ਆ ਖੂਹ ਖਾਤੇ ਨਾ ਪਵੇ ਤੇ ਆਪਾਂ ਇੱਕ ਨਵੀਂ ਧੜੇਬੰਦੀ ਬਣਾ ਲੈਂਦੇ, ਉਹਨੂੰ ਰਜਿਸਟਰਡ ਕਰਵਾ ਲੈਂਦੇ ਹੈਗੇ।
ਹੂੰ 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 ਹੂੰ
ਕੀ ਤੁਹਾਨੂੰ ਬੈਕਫੁੱਟ ਤੇ ਆਉਣਾ ਪਿਆ ਹੈਗਾ, ਜਾਂ ਕਾਨੂੰਨੀ ਕੋਈ ਅੜਚਣ ਸੀ, ਜਾਂ ਕਾਨੂੰਨੀ ਕੋਈ ਪੇਚੀਦਗੀ ਸੀ, ਜਾਂ ਕੋਈ ਅਜਿਹਾ ਲਕੂਣਾ ਸੀ ਜਿਸ ਤੋਂ ਤੁਸੀਂ ਮਾਰ ਖਾ ਗਏ ਹੋ, ਇਸ ਕਰਕੇ ਤੁਸੀਂ ਆਪਣਾ ਨਾਮ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਰੱਖ ਲਿਆ ਹੈਗਾ?
ਹੂੰ ਹੂੰ
ਇਹ ਇਸ ਇਹ ਦੱਸਣਾ ਪਊਗਾ।
ਹਾਲਾਂਕਿ ਇਹ ਤਾਂ ਦਾਅਵਾ ਨਹੀਂ।
ਹੁਣ ਇਹਨਾਂ ਨੇ ਦਾਅਵਾ ਕੀ ਕੀਤਾ ਜਦੋਂ ਇਹਨਾਂ ਦੀ ਪ੍ਰਧਾਨ ਬਣੇ, ਭਾਸ਼ਣ ਜਿਹੜਾ ਇਹ ਬਹੁਤ ਤਿੱਖਾ, ਬਹੁਤ ਗਰਮ ਭਾਸ਼ਣ ਸੀ ਇਹਨਾਂ ਦਾ।
ਹੂੰ ਹੂੰ ਹੂੰ
ਕਹਿੰਦੇ ਸੀ ਅਸੀਂ ਤਿੰਨ ਚੀਜ਼ਾਂ ਤੇ ਕਬਜ਼ਾ ਕਰਨਾ ਹੈਗਾ।
ਹੂੰ
ਪਹਿਲਾ, ਚੰਡੀਗੜ੍ਹ ਸੈਕਟਰ ਅਠਾਈ ਸਥਿਤ ਕੋਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਤੇ।
ਹੂੰ
ਦੂਜਾ, ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਤੀਜਾ, ਅਕਾਲ ਤਖਤ ਸਾਹਿਬ ਦਾ ਜਥੇਦਾਰ ਸਾਡਾ ਹੋਏਗਾ, ਚੋਣ ਤੱਕੜੀ ਵੀ ਸਾਡੀ ਹੋਏਗੀ, ਕਿਉਂਕਿ ਜੇ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਗਈ ਉਹਦਾ ਹੀ ਜਥੇਦਾਰ ਲੱਗੂ।
ਹੂੰ ਚੋਣ ਨਿਸ਼ਾਨ ਵੀ ਹੂੰ
ਇਹ ਤੇ ਅੱਜ ਤੱਕ ਇਹੀ ਆ ਚੱਲਦਾ ਰਿਹਾ। ਹੁਣ ਕੀ ਸੈਕਟਰ ਅਠਾਈ ਦਾ ਜਿਹੜਾ ਕਬਜ਼ਾ ਲੈਣਾ ਸੀ ਉਹ ਤੁਸੀਂ ਨਹੀਂ ਲੈ ਰਹੇ?
ਹੂੰ
ਕੀ ਜਿਹੜਾ ਤੱਕੜੀ ਚੋਣ ਨਿਸ਼ਾਨ ਜਿਸ ਤੇ ਕਹਿੰਦੇ ਕਿ ਅਸੀਂ ਉਹ ਲੈਣੀ ਆ, ਉਹ ਨਹੀਂ ਲੈ ਰਹੇ ਹੈਗੇ?
ਹੂੰ
ਤੇ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡਾ ਨਹੀਂ ਕੰਟਰੋਲ ਹੈਗਾ? ਮਤਲਬ ਇਹ ਇਹ ਇੱਕ ਜਥੇਦਾਰ ਸਾਹਿਬ ਨੂੰ ਦੱਸਣਾ ਪਏਗਾ ਕਿ ਆਖਿਰ ਕਿਉਂ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਤੁਹਾਨੂੰ ਰੱਖਣਾ ਪਿਆ ਹੈਗਾ।
ਹੂੰ ਹੂੰ
ਕੀ ਤੁਸੀਂ ਪਾਰਟੀ ਨਵੀਂ ਰਜਿਸਟਰਡ ਕਰਨ ਜਾ ਰਹੇ ਹੋ?
ਹੂੰ
ਜੇ ਕਰਨ ਜਾ ਰਹੇ ਹੋ ਤਾਂ ਖੁੱਲ੍ਹ ਕੇ ਦੱਸੋ ਕਿ ਹਾਂ ਅਸੀਂ ਨਵੀਂ ਪਾਰਟੀ ਬਣਾ ਰਹੇ ਹਾਂ, ਸਾਨੂੰ ਲੋੜ ਪੈ ਗਈ, ਕਿਉਂਕਿ ਕਾਨੂੰਨੀ ਸਾਡੇ ਮਾਹਿਰ ਇਹ ਕਹਿੰਦੇ ਨੇ, ਕਾਨੂੰਨੀ ਅੜਚਨਾਂ ਜਾਂ ਪੇਚੀਦਗੀਆਂ ਇਹ ਸੀ, ਭਾਰਤੀ ਚੋਣ ਕਮਿਸ਼ਨ ਦੀ ਗਾਈਡਲਾਈਨ ਇਹ ਆ ਕਿ ਜੇ ਨਵੀਂ ਪਾਰਟੀ ਰਜਿਸਟਰਡ ਕਰਨੀ ਹੈਗੀ ਆ ਤੇ ਫਿਰ ਤੁਹਾਨੂੰ ਕਿ ਨਾ ਇਸ ਹਿਸਾਬ ਦੇ ਨਾਲ ਤੁਹਾਨੂੰ ਇਹ ਜਿਹੜੀਆਂ ਫਾਰਮੈਲਟੀਆਂ ਪੂਰੀਆਂ ਕਰਨੀਆਂ ਤੁਹਾਡੇ ਕੋਲ, ਕਿਉਂਕਿ ਤੁਸੀਂ ਤੱਕੜੀ ਦਾ ਨਿਸ਼ਾਨ ਕਿਵੇਂ ਖੋਹੋਗੇ ਨਾ।
ਹੂੰ ਹੂੰ
ਮਹਾਰਾਸ਼ਟਰ ਦੇ ਵਿੱਚ ਸ਼ਿਵ ਸੈਨਾ ਦਾ ਜਿਹੜਾ ਹੀ ਤਰਸ਼ੂਲ, ਉਹ ਕਿੱਦਾਂ ਖੋਹਿਆ ਗਿਆ ਸੀ ਗਵਰਨਮੈਂਟ ਆਫ ਇੰਡੀਆ ਦੀ ਮਦਦ ਦੇ ਨਾਲ, ਕਿਉਂਕਿ ਜਿਹੜਾ ਏਕਨਾਥ ਸ਼ਿੰਦੇ ਸੀ ਉਹ ਅਸਲੀ ਬਾਲ ਠਾਕਰੇ ਦਾ ਵਾਰਸ ਸੀ, ਬਣਨਾ ਚਾਹੁੰਦਾ ਸੀ, ਪਰ ਖੂਨ ਤੇ ਖੂਨ ਹੀ ਹੁੰਦਾ, ਪਰਿਵਾਰ ਅੱਗੇ ਆ ਗਿਆ, ਸਰਕਾਰ ਬਣ ਗਈ।
ਜੀ,
ਫਿਰ ਬੀਜੇਪੀ ਨੇ ਏਕਨਾਥ ਸ਼ਿੰਦੇ ਨੂੰ ਪੱਟ ਲਿਆ, ਏਕਨਾਥ ਸ਼ਿੰਦੇ ਦੇ ਨਾਲ ਹੋਰ ਐਮਐਲਏ ਆ ਗਏ, ਫਿਰ ਸਪੀਕਰ ਉਹਨਾਂ ਦਾ ਬਣ ਗਿਆ, ਸਰਕਾਰ ਉਹਨਾਂ ਦੀ ਬਣ ਗਈ, ਤਰਸ਼ੂਲ ਉਹਨਾਂ ਨੂੰ ਮਿਲ ਗਿਆ, ਕਿਉਂਕਿ ਚੋਣ ਕਮਿਸ਼ਨ ਵੀ ਅੱਜ ਕੱਲ੍ਹ ਜੋ ਕੁਝ ਕੰਮ ਕਰ ਉਹ ਸਾਰਿਆਂ ਦੇ ਸਾਹਮਣੇ ਹੈ। ਹੁਣ ਤੁਹਾਡੇ ਕੋਲ ਤੇ ਅਜਿਹਾ ਕੋਈ ਮੰਚ ਹੈ ਨਹੀਂ ਕਿ ਤੁਹਾਡੇ ਕੋਲ ਤੱਕੜੀ ਆ ਜੇ। ਤੱਕੜੀ ਆਪਣੇ ਪਾਲੇ ਕਰਨ ਵਾਸਤੇ ਤੁਹਾਨੂੰ ਵੀਹ ਸੌ ਸਤਾਈ ਲੜਨੀ ਪੈਣੀ ਹੈ, ਵੀਹ ਸੌ ਸਤਾਈ ਦੇ ਵਿੱਚ ਤੁਹਾਨੂੰ ਮੈਜੋਰਟੀ ਲਿਆਉਣੀ ਪੈਣੀ ਹੈ, ਤੁਹਾਡੀ ਸਰਕਾਰ ਬਣੂਗੀ, ਸਰਕਾਰ ਦੇ ਆਪਣੇ ਪਾਵਰਾਂ ਹੁੰਦੀਆਂ ਨੇ, ਆਪਣੇ ਅਧਿਕਾਰ ਹੁੰਦੇ ਨੇ, ਆਪਣੀਆਂ ਸ਼ਕਤੀਆਂ ਹੁੰਦੀਆਂ, ਫਿਰ ਹੀ ਅਕਾਲੀ ਦਲ ਦੇ ਦਫ਼ਤਰ ਤੇ ਕਬਜ਼ਾ ਹੋਊਗਾ, ਫਿਰ ਹੀ ਤੱਕੜੀ ਤੁਹਾਡੇ ਕਹੂਗਾ। ਤੇ ਉਸ ਤੋਂ ਪਹਿਲਾਂ ਜੇ ਤੁਹਾਨੂੰ ਸਿਆਸਤ ਕਰਨੀ ਆ ਤੇ ਫਿਰ ਤੁਹਾਨੂੰ ਕੋਈ ਨਾ ਕੋਈ ਪਾਰਟੀ ਰਜਿਸਟਰ ਕਰਨੀ ਪੈਣੀ। ਇਹ ਹੀ ਆ ਹੁਣ ਚਰਚਾ ਕੀ ਹੋ ਰਹੀ ਕਿ ਕੀ ਇਹਨਾਂ ਨੇ ਨਾਮ ਰੱਖ ਲਿਆ ਹੈਗਾ ਕਿ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ, ਤੇ ਜੇ ਇਹਨਾਂ ਨੇ ਨਵਾਂ ਨਾਮ ਰੱਖ ਲਿਆ, ਪਾਰਟੀ ਰਜਿਸਟਰ ਕਰਨ ਜਾ ਰਹੇ ਕਿ ਨਹੀਂ ਜਾਣੇ, ਕੀ ਫਿਰ ਸੈਂਟਰ ਦੀ ਜਿਹੜੀ ਅਕਾਲੀ ਦਲ, ਅਕਸਰ ਸੁਖਬੀਰ ਸਿੰਘ ਬਾਦਲ ਨਹੀਂ ਕਹਿੰਦੇ ਕਿ ਸਾਨੂੰ ਪਤਾ ਤੁਹਾਡਾ ਚੁੱਲ੍ਹਾ ਕਿੱਥੋਂ ਚੱਲਦਾ ਹੈਗਾ, ਕੀ ਉਹਨਾਂ ਨੇ ਹੱਥ ਚੱਕ ਲਿਆ ਹੈਗਾ? ਔਰ ਦੂਜੀ ਗੱਲ, ਪਾਰਟੀ ਚਲਾਉਣੀਆਂ ਬਹੁਤ ਔਖੀਆਂ। ਦੇਖੋ ਇਹਨਾਂ ਦਿਨਾਂ ਦੇ ਵਿੱਚ ਚਾਹੇ ਕੋਈ ਝੂਠ ਕਵੇ ਜਾਂ ਸੱਚ ਕਵੇ, ਜੋ ਸਿਆਸਤ ਦੇ ਵਿੱਚ ਚਰਚਾ ਚੱਲੀ ਆ ਕਿ ਇਹਨਾਂ ਦਿਨਾਂ 'ਚ ਸੁਖਬੀਰ ਸਿੰਘ ਬਾਦਲ ਹੋਣਾ ਗੇਨ ਕੀਤਾ, ਉਹ ਚਾਹੇ ਉਹਨਾਂ ਨੇ ਹੜ੍ਹਾਂ ਦੇ ਵਿੱਚ ਲੋਕਾਂ ਨੂੰ ਨਗਦ ਪੈਸੇ ਦਿੱਤੇ ਜਾਂ ਡੀਜ਼ਲ ਦੀ ਸੇਵਾ ਜਾਂ ਖਾਦ ਦੀ ਸੇਵਾ ਜਾਂ ਉਹ ਟਰੱਕ ਬੀਜ ਤੱਕ ਜਾਂ ਜ਼ਮੀਨਾਂ ਪੱਧਰੀਆਂ ਕਰਨ ਤੱਕ ਉਹਨਾਂ ਨੇ ਤਿੰਨ ਮਹੀਨੇ ਦੀ ਰੂਪਰੇਖਾ ਤਿਆਰ ਕਰ ਲਈ। ਉਹਦੇ ਨਾਲ ਸੁਖਬੀਰ ਸਿੰਘ ਬਾਦਲ ਦਾ ਪਹਿਲੇ ਨਾਲੋਂ ਗ੍ਰਾਫ ਵਧਿਆ। ਇਸ ਟਾਈਮ ਜਿੰਨੇ ਵੀ ਲੀਡਰ ਨੇ, ਸਾਰੀਆਂ ਪਾਰਟੀਆਂ ਅਕ੍ਰੋਸ ਦੀ ਪਾਰਟੀ, ਉਹ ਲੀਡਰ ਉਹਨੇ ਆਪਣਾ ਆਪਣਾ ਕੱਦ ਵੱਡਾ ਕੀਤਾ ਹੈਗਾ, ਉਹਨੇ ਆਪਣੀ ਲਕੀਰ ਵੱਡੀ ਖਿੱਚ ਲਈ ਹੈਗੀ ਆ। ਕਾਂਗਰਸ ਪਾਰਟੀ ਦੇ ਬਹੁਤ ਵੱਡੇ ਲੀਡਰ ਨੇ, ਪਰ ਉਹਨਾਂ ਕੋਲ ਇੰਨੀ ਮਦਦ ਨਹੀਂ ਹੋਈ। ਸਰਕਾਰ ਨੇ ਮਦਦ ਕੀ ਕਰਨੀ ਹੈਗੀ, ਅਜੇ ਤੱਕ ਸਰਕਾਰ ਇਕਹੱਤਰ ਕਰੋੜ ਰੁਪਈਆ ਹੀ ਵੰਡ ਸਕੀ ਹੈਗੀ ਆ। ਬਾਕੀ ਜਿਹੜਾ ਇਹ ਵਾਲਾ ਟਕਸਾਲੀ ਜਿਹੜਾ ਸੁਧਾਰ ਲਹਿਰ ਵਾਲੇ ਜਾਂ ਨਾ, ਉਹ ਲੋਕਾਂ ਤੱਕ ਪਹੁੰਚੇ ਨਹੀਂ ਹੈਗੇ।
ਜੀ,
ਔਰ ਉਹਨਾਂ ਨੇ ਲਕੀਰ ਆਪਣੀ ਖਿੱਚਣ ਦੀ ਬਜਾਏ, ਵੱਡੀ ਕਰਨ ਦੀ ਬਜਾਏ, ਉਹ ਸੁਖਬੀਰ ਸਿੰਘ ਬਾਦਲ ਨੂੰ ਇਹ ਕਿ ਗੋਲਕ ਦਾ ਪੈਸਾ ਵਰਤਦਾ ਹੈਗਾ ਜੀ, ਇਹ ਜੀ ਸ਼੍ਰੋਮਣੀ ਕਮੇਟੀ ਦਾ ਪੈਸਾ ਵਰਤੇ। ਇਹਨਾਂ 'ਚ ਬਹੁਤ ਸਾਰੇ ਜਿਹੜੇ ਮੈਂਬਰ ਨੇ ਇਹ ਸ਼੍ਰੋਮਣੀ ਕਮੇਟੀ ਦੇ ਰਹਿ ਚੁੱਕੇ ਨੇ। ਕੀ ਗੋਲਕਾਂ ਦੇ ਵਿੱਚੋਂ ਪੈਸਾ ਕੱਢਿਆ ਜਾ ਸਕਦਾ ਹੈਗਾ ਸਿੰਪਲ ਤਰੀਕੇ ਨਾਲ ਕੱਢਿਆ? ਕੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਖਾਤੇ ਖੁੱਲ੍ਹੇ ਪਏ ਨੇ? ਕੀ ਐਡਜੈਕਟਿਵ ਦੇ ਵਿੱਚ ਏਜੰਡੇ ਪਾਸ ਨਹੀਂ ਹੁੰਦੇ? ਕਿ ਧਾਮੀ ਸਾਹਿਬ ਰਾਤ ਨੂੰ ਖਜ਼ਾਨੇ ਦੀ ਚਾਬੀ ਸੁਖਬੀਰ ਸਿੰਘ ਬਾਦਲ ਨੂੰ ਫੜਾ ਦਿੰਦੇ ਹੈਗੇ ਨੇ? ਮਤਲਬ ਜੇ ਦੋਸ਼ ਲਾਉਣੇ ਆ ਪ੍ਰੂਫਾਂ ਸਮੇਤ ਲਾਓ।
ਪਾਸ ਹੁੰਦਾ ਬਜਟ ਪਾਸ ਹੁੰਦਾ ਕਿ ਸ਼੍ਰੋਮਣੀ ਕਮੇਟੀ ਨੇ ਕੋਈ ਖਾਤਾ ਵੱਖਰਾ ਖੋਲ੍ਹਿਆ ਵੀ ਉਹਨਾਂ ਨੇ ਬਾਦਲ ਪਿੰਡ ਕੋਈ ਬੈਂਕ ਦੇ ਵਿੱਚ ਖਾਤਾ ਖੁਲ੍ਹਾਇਆ ਹੈਗਾ? ਮਤਲਬ ਜੇ ਤੁਸੀਂ ਲਕੀਰ ਵੱਡੀ ਖਿੱਚੀ, ਤੁਸੀਂ ਸੁਖਬੀਰ ਨੂੰ ਛੋਟਾ ਕਰਨਾ ਚਾਹੁੰਦੇ, ਪਰ ਉਹ ਹੁਣ ਨਹੀਂ ਹੋਏਗਾ ਤੁਹਾਡੇ ਕੋਲ। ਉਹਨੇ ਲਕੀਰ ਲੰਮੀ ਖਿੱਚਤੀ ਹੈ, ਉਹ ਤੁਹਾਡੇ ਵੱਲ ਵੇਖਦਾ ਵੀ ਨਹੀਂ ਹੈਗਾ, ਤੁਹਾਨੂੰ ਵੇਂਹਦਾ ਵੀ ਨਹੀਂ ਹੈਗਾ, ਤੁਹਾਡੇ ਤੋਂ ਟਿੱਪਣੀ ਵੀ ਨਹੀਂ ਕਰਦਾ ਹੈਗਾ। ਉਹਨੇ ਆਪਣੀ ਲੜਾਈ ਵੱਡੀ ਕਰ ਲਈ ਹੈਗੀ ਹੈ, ਤੁਸੀਂ ਉਹਦੀ ਲੜਾਈ ਤੇ ਨਹੀਂ ਕਰ ਸਕਦੇ ਮੁਕਾਬਲਾ, ਤੁਹਾਨੂੰ ਇਕੱਠੇ ਹੋਣਾ ਪੈਣਾ। ਚਰਚਾ ਦੇ ਜਦੋਂ ਮੀਟਿੰਗਾਂ ਦੇ ਆਪਸ 'ਚ ਲੜ ਪੈਂਦੇ ਹੈਗੇ ਨੇ, ਬਜਟ ਤੋਂ ਵੀ ਲੜਾਈ ਹੋਏਗੀ ਇਹਨਾਂ ਦੀ, ਪ੍ਰਧਾਨਗੀ ਤੋਂ ਵੀ ਲੜਾਈ ਹੋਏਗੀ। ਔਰ ਦੂਜੀ ਸਭ ਤੋਂ ਵੱਡੀ ਗੱਲ ਹੈ ਕਿ ਇਸ ਮਸਲੇ ਦੇ ਵਿੱਚ ਇਹਨਾਂ ਨੂੰ ਲਕੀਰ ਵੱਡੀ ਖਿੱਚਣੀ ਪੈ। ਤੁਸੀਂ ਜੇ ਸੁਖਬੀਰ ਬਾਦਲ ਦੀ ਲਕੀਰ ਮਿਟਾਉਣਾ ਚਾਹੁੰਦੇ ਨੇ, ਪਰ ਉਹ ਇਹਨਾਂ ਕੋਲ ਅੱਜ ਦੀ ਤਰੀਕ ਦੇ ਨਾਲ ਮਿਟਾਈ ਨਹੀਂ ਜਾਣੀ, ਤੁਹਾਨੂੰ ਵੱਡੀ ਕਰਨੀ ਪੈਣੀ ਹੈਗੀ ਹੈ। ਉਹਦੇ ਬਾਅਦ ਤੁਹਾਨੂੰ ਆਪਣੀ ਸਿਆਸਤ ਜਿਹੜੀ ਆ ਪੋਜ਼ੀਟਿਵ ਕਰਨੀ ਪੈਣੀ ਹੈਗੀ ਹੈ। ਤੁਸੀਂ ਇਹ ਕਹਿੰਦੇ ਕਿ ਪੈਸੇ ਲਈ ਚਲੋ ਗੋਲਕ ਦੇਈ ਯਾਰ, ਮਤਲਬ ਇਹਦਾ ਮਤਲਬ ਜਦੋਂ ਤੁਸੀਂ ਸਾਰੇ ਕੁਛ ਇਹਨਾਂ ਦੇ ਮੈਂਬਰ ਸੀ ਜਾਂ ਸੁਖਬੀਰ ਸਿੰਘ ਬਾਦਲ ਦੇ ਹੀ ਖੱਬੇ ਸੱਜੇ ਸੀ, ਉਦੋਂ ਸੁਖਬੀਰ ਸਿੰਘ ਬਾਦਲ ਉਦੋਂ ਵੀ ਤੁਹਾਨੂੰ ਗੋਲਕ ਚੋਂ ਪੈਸੇ ਕੱਢ ਕੇ ਦਿੰਦਾ ਸੀ, ਉਦੋਂ ਵੀ ਗੋਲਕ ਚੋਂ ਪੈਸੇ ਕੱਢ ਕੇ ਤੁਹਾਨੂੰ ਤਨਖਾਹ ਦਿੰਦਾ ਸੀ ਨਾ। ਮਤਲਬ ਮੈਨੂੰ ਲੱਗਦਾ ਕਿ ਬਹੁਤ ਹੀ ਛੋਟੇ ਲੈਵਲ ਦੀ ਸਿਆਸਤ ਕਰ ਰਹੇ ਹੈਗੇ ਨੇ। ਹਾਂ, ਜੇ ਤੁਸੀਂ ਵੱਜਣਾ ਹੈਗਾ, ਸ਼ਰੀਕ ਬਣਨਾ ਹੈਗਾ, ਸਿੱਧਾ ਹਿੱਕ 'ਚ ਵੱਜਣਾ ਹੈਗਾ, ਨਵੀਂ ਪਾਰਟੀ ਰਜਿਸਟਰਡ ਕਰੋ, ਠੀਕ ਆ। ਵੀਹ ਸੌ ਸਤਾਈ ਨੂੰ ਸਿਰਫ ਤੇਰਾਂ ਮਹੀਨੇ ਚੌਦਾਂ ਮਹੀਨੇ ਬਾਕੀ ਰਹਿ ਗਏ ਨੇ, ਲੋਕਾਂ 'ਚ ਜਾਓ, ਲੋਕਾਂ ਦਾ ਫਤਵਾ ਲਓ, ਦੇਖੋ ਤੁਹਾਡੇ ਕਿੰਨੇ ਐਮ ਐਲ ਏ ਬਣਦੇ ਨੇ। aam aadmi party ਤੇ ਆ ਕੇ ਵੱਜੀ ਸੀ ਨਾ ਕਾਂਗਰਸ ਔਰ ਬੀਜੇਪੀ ਦੀ ਹਿੱਕ 'ਚ। ਅਗਲਿਆਂ ਨੇ ਦਿੱਲੀ ਜਿੱਤੀ ਤਿੰਨ ਵਾਰਾਂ, ਦਿੱਲੀ ਦੀ ਮਿਊਨਿਸਪਲ ਕਾਰਪੋਰੇਸ਼ਨ ਜਿੱਤੀ, ਪੰਜਾਬ 'ਚ ਚਾਰ ਐਮ ਪੀ ਜਿੱਤੇ, ਫਿਰ ਵੀਹ ਐਮ ਐਲ ਏ ਆ ਗਏ, ਫਿਰ ਬਾਨਵੇਂ ਆ ਗਏ। ਕਰੋ ਫਿਰ ਇੱਦਾਂ ਦਾ ਕੰਮ, ਪੰਜਾਬ 'ਚ ਜਾਓ, ਪਿੰਡੋਂ ਪਿੰਡ ਜਾਓ, ਲੋਕਾਂ ਦੀ ਕੰਮ ਕਰੋ ਤੇ ਲੋਕ ਆਪੇ ਫਤਵਾ ਦੇਣਗੇ ਵੀ ਹਾਂ ਪੰਜਾਬ ਨੂੰ ਇੱਕ ਖੇਤਰੀ ਪਾਰਟੀ ਚਾਹੀਦੀ ਹੈ। ਖੇਤਰੀ ਪਾਰਟੀ ਦਾ ਮਤਲਬ ਇਹ ਤਾਂ ਨਹੀਂ ਸੁਖਬੀਰ ਸਿੰਘ ਬਾਦਲ ਹੋਰ ਵੀ ਹੋ ਸਕਦਾ, ਪਰ ਸੁਖਬੀਰ ਸਿੰਘ ਬਾਦਲ ਦੀ ਵਾਂਗੂ ਤੁਹਾਨੂੰ ਸਿਆਸਤ ਕਰਨੀ ਪੈਣੀ, ਲਕੀਰ ਵੱਡੀ ਕਰਨੀ ਪੈਣੀ ਹੈਗੀ ਆ। ਤੇ ਜੇ ਤੁਸੀਂ ਵਾਕਈ ਪੁਨਰ ਸੁਰਜੀਤ ਅਕਾਲੀ ਦਲ ਬਣਾ ਲਿਆ ਤੇ ਪਾਰਟੀ ਰਜਿਸਟਰ ਕਰੋ, ਸਤਾਈ ਦੀ ਤਿਆਰੀ ਕਰੋ, ਚਾਹੇ ਜਿਹਦੀ ਮਰਜ਼ੀ ਜਿੰਨਾ ਮਰਜ਼ੀ ਅਲਾਇੰਸ ਕਰੋ, ਸਰਕਾਰ ਬਣਾ ਲਓ, ਬਾਕੀ ਸਭ ਕੁਝ ਤੁਹਾਡੇ ਕੋਲ ਹੈ। ਹਾਲੇ ਤੇ ਮੈਦਾਨ ਪੰਜਾਬ ਦਾ ਖਾਲੀ ਪਿਆ, ਖੇਡੋ ਜਿੰਨਾ ਖੇਡਿਆ ਜਾ ਸਕਦਾ ਹੈਗਾ, ਕਰੋ ਸਿਆਸਤ ਜਿੰਨੀ ਹੁੰਦੀ ਹੈ, ਪਰ ਪੋਜ਼ੀਟਿਵ। ਇਹ ਸਿਆਸਤ ਉਹੀ ਕਰ ਰਹੇ ਨੇ ਬਾਦਲਾਂ ਦੇ ਖਿਲਾਫ ਜੋ ਪਿਛਲੇ ਸਤਾਈ ਅਠਾਈ ਸਾਲ ਤੋਂ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਹੁਣ ਤੱਕ ਜਥੇਦਾਰ ਰਣਜੀਤ ਸਿੰਘ ਕਰ ਰਹੇ ਹੈਗੇ ਨੇ। ਬਾਦਲ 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 ਬਾਦਲ, ਉਹੋ ਹੀ ਇਹ ਹੁਣ ਕਰ ਰਹੇ ਹੈਗੇ ਨੇ, ਬਾਦਲ ਬਾਦਲ ਸੁਖਬੀਰ ਸੁਖਬੀਰ ਬਾਦਲ। ਤੇ ਇਸ ਕਰਕੇ ਸਿਆਸਤ ਇੱਦਾਂ ਲੋਕਾਂ ਨੂੰ ਨਵਾਂ ਏਜੰਡਾ ਦੇਣਾ ਪੈਣਾ ਹੈਗਾ। ਲੋਕਾਂ ਨੂੰ ਵੀ ਪਤਾ ਲੱਗ ਗਿਆ। ਉਹਨਾਂ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਆ ਐਨ ਕੇ ਸ਼ਰਮਾ ਨੇ, ਉਹਨਾਂ ਖਾਤੇ ਹੀ ਦੱਸ ਦਿੱਤੇ ਹੈਗੇ ਨੇ ਕਿ ਅਸੀਂ ਇੰਨਾ ਡੀਜ਼ਲ ਇੱਥੋਂ ਲਿਆ ਆ, ਸਾਨੂੰ ਹਲਕਿਆਂ 'ਚੋਂ ਪੈਸੇ ਆਏ ਨੇ, ਉਹਨਾਂ ਨੇ ਆਪਣੇ ਲੀਡਰਾਂ ਕੋਲ ਪੈਸੇ ਕੱਢ ਲਏ ਹੈਗੇ ਨੇ। ਤੁਸੀਂ ਵੀ ਕਰ ਲਓ, ਪੈਸੇ ਇਕੱਠੇ ਕਰ ਲਓ, ਲੋਕਾਂ ਨੂੰ ਦੇ ਦਿਓ, ਮਦਦ ਕਰ ਦਿਓ। ਹਜੇ ਕਿਹੜੇ ਹੜ੍ਹ ਖਤਮ ਹੋ ਗਏ ਨੇ, ਹਲੇ ਕਿਹੜਾ ਪਾਣੀ ਪਾਣੀ ਉਤਰਿਆ ਨਾ, ਪਿੰਡ ਤੇ ਹੱਲੇ ਵੀ ਰੇਤਾ ਮਿੱਟੀ ਤੇ ਉਹਦੇ ਨਾਲ ਗਾਰੇ ਨਾਲ ਭਰੇ ਪਏ ਨੇ।
ਗਾਰੇ ਨਾਲ।
ਤੁਸੀਂ ਵੀ ਸਫਾਈਆਂ, ਤੁਸੀਂ ਵੀ ਟਰੈਕਟਰ ਲਾ ਲਓ, ਤੁਸੀਂ ਵੀ ਲੋਕਾਂ 'ਚ ਜਾਓ ਤੇ ਆਪੇ ਲੋਕ ਤੁਹਾਨੂੰ ਵੀ ਪੂਜਣ ਲੱਗ ਪੈਣਗੇ। ਆਪੇ ਲੋਕੀ ਕਹਿਣਗੇ ਕਿ ਹਾਂ, ਵਧੀਆ ਕੰਮ ਕਰਦੇ ਹੈਗੇ ਨੇ। ਮੈਦਾਨ ਖਾਲੀ ਨੇ, ਪਰ ਮੈਦਾਨ ਦੇ ਵਿੱਚ ਖੇਡਣ ਵਾਲਾ ਚਾਹੀਦਾ ਹੈਗਾ, ਉਹ ਤੁਹਾਨੂੰ ਖੇਡਣਾ ਪੈਣਾ ਹੈਗਾ। ਜੇ ਤੁਹਾਨੂੰ ਖੇਡਣ ਦੀ ਜਾਚ ਆ ਤੇ ਫਿਰ ਮੈਦਾਨ ਦੇ ਵਿੱਚ ਖੁੱਲ੍ਹ ਕੇ ਆ ਜਾਓ।